ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਲ ਵਾਲਾ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਸਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਜੀ ਹਾਂ, ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਲ ਵਾਲਾ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਸਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਦੇ ਮਾਪਿਆਂ ਅਤੇ ਨਗਰ ਨਿਵਾਸੀਆਂ ਨੇ ਹਾਜ਼ਰੀ ਭਰੀ। ਪਾਠ ਦਾ ਭੋਗ ਪੈਣ ਉਪਰੰਤ ਸਕੂਲ ਵਿੱਚ ਹਾਜ਼ਰ ਸਾਰੀਆਂ ਸੰਗਤਾਂ ਅਤੇ ਬੱਚਿਆਂ ਨੇ ਸਕੂਲ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ। ਇਸ ਸਮੇਂ ਪ੍ਰਿੰਸੀਪਲ ਸ੍ਰੀ ਸੰਜੀਵ ਟੰਡਨ ਜੀ ਨੇ ਚੰਗੇ ਅੰਕ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਅਤੇ ਸਕੂਲ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਅਤੇ ਸਕੂਲ ਵਿੱਚ ਬੱਚਿਆਂ ਦੀ ਫ੍ਰੀ ਪੜ੍ਹਾਈ ਅਤੇ ਸਕੂਲ ਵਿੱਚ ਦਿੱਤੀਆਂ ਜਾ ਰਹੀਆਂ ਸਹੂਲਤਾਂ ਤੋਂ ਸੰਗਤਾਂ ਨੂੰ ਜਾਣੂ ਕਰਵਾਇਆ। ਸਕੂਲ ਇੰਚਾਰਜ ਗੁਰਜੰਟ ਸਿੰਘ ਨੇ ਵੀ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਇਸ ਸਮੇਂ ਸਕੂਲ ਕਮੇਟੀ ਚੇਅਰਮੈਨ ਸ੍ਰੀ ਹਰਜੀਤ ਸਿੰਘ ਜੀ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਸਮੇਂ ਨਜ਼ਦੀਕੀ ਸਕੂਲ ਮੁਖੀਆਂ ਨੇ ਵੀ ਹਾਜ਼ਰੀ ਭਰੀ। ਸਾਰੇ ਹੀ ਅਧਿਆਪਕ ਅਤੇ ਬੱਚਿਆਂ ਨੇ ਮਿਲ ਕੇ ਇਸ ਮਹਾਨ ਕਾਰਜ ਵਿੱਚ ਆਪਣਾ ਬਣਦਾ ਹੋਇਆ ਯੋਗਦਾਨ ਪਾਇਆ। ਇਸ ਸਮੇਂ ਗੁਰੂ ਕਾ ਲੰਗਰ ਸੰਗਤਾਂ ਨੂੰ ਵਰਤਾਇਆ ਗਿਆ। ਇਸ ਸਮੇਂ ਸਕੂਲ ਅਧਿਆਪਕ ਵਿਕਰਮਜੀਤ ਸਿੰਘ, ਜਸਕਰਨ ਸਿੰਘ, ਗੁਰਲਾਲ ਸਿੰਘ, ਜਗਬੀਰ ਸਿੰਘ, ਸਤਨਾਮ ਸਿੰਘ, ਬਲਵਿੰਦਰ ਸਿੰਘ, ਮੱਖਣ ਸਿੰਘ, ਸੰਦੀਪ ਕੌਰ, ਅਮਨਦੀਪ ਕੌਰ, ਕੁਲਦੀਪ ਕੌਰ, ਨਵਜੋਤ ਕੌਰ, ਪ੍ਰਿਯੰਕਾ ਰਾਣੀ, ਬਲਜੀਤ ਕੌਰ ਅਤੇ ਕੈਂਪਸ ਮੈਨੇਜਰ ਸ਼ਿਵਦੇਵ ਸਿੰਘ ਆਦਿ ਹਾਜ਼ਰ ਰਹੇ। ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਲ ਵਾਲਾ ਵਿਖੇ ਨਵੇਂ ਵਿੱਦਿਅਕ ਵਰ੍ਹੇ ਨੂੰ ਸਮਰਪਿਤ ਸਕੂਲ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਦੇ ਭੋਗ ਪਾਏ ਗਏ। ਅੱਜ ਨਵੇਂ ਸੈਸ਼ਨ ਦੀ ਸ਼ੁਰੂਆਤ ਹੋਈ ਹੈ। ਬੱਚੇ ਜਿਹੜੇ ਪਿਛਲੇ ਵਿੱਦਿਅਕ ਵਰ੍ਹੇ ਦੇ ਵਿੱਚ ਜਿਹੜੇ ਬੱਚਿਆਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਉਹਨਾਂ ਨੂੰ ਇਨਾਮ ਦਿੱਤੇ ਗਏ ਹੈ। ਪਿੰਡ ਦੇ ਵਿੱਚੋਂ ਜੋ ਸੰਗਤ ਪਹੁੰਚੀ, ਬੱਚਿਆਂ ਦੇ ਮਾਪੇ ਪਹੁੰਚੇ, ਅਸੀਂ ਉਹਨਾਂ ਸਾਰਿਆਂ ਅੱਗੇ ਅਪੀਲ ਕਰਦੇ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਜੋ ਵਿੱਦਿਆ ਦਾ ਮਾਹੌਲ ਹੈ ਉਹ ਬਹੁਤ ਉੱਚਾ ਹੈ, ਵਧੀਆ ਪੱਧਰ ਹੈ, ਬਹੁਤ ਵਧੀਆ ਸਹੂਲਤਾਂ ਦਿੱਤੀਆਂ ਜਾਂਦੀਆਂ ਅਤੇ ਸਾਰੇ ਮਾਪਿਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਵਾਇਆ ਜਾਵੇ। ਧੰਨਵਾਦ ਜੀ।
ਧੰਨ
ਸਭ ਤੋਂ ਪਹਿਲਾਂ ਮੈਂ ਸਮੂਹ ਸੰਗਤ ਜਿੰਨੇ ਵੀ ਪਤਵੰਤੇ ਸਕੂਲ ਵਿਖੇ ਪਹੁੰਚੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਹੀ ਧੰਨਵਾਦੀ ਹਾਂ ਸਾਰੇ ਨਗਰ ਦਾ ਅਤੇ ਸਮੂਹ ਸਟਾਫ ਦਾ, ਪ੍ਰਿੰਸੀਪਲ ਸਾਹਿਬ, ਜਿੰਨੇ ਵੀ ਅਧਿਆਪਕ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਨਵੇਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਤੱਕਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਜੀ ਸਵਾਰੇ ਸਕੂਲ ਵਿਖੇ ਲਿਆ ਕੇ ਸੁਖਮਨੀ ਸਾਹਿਬ ਦੇ ਜਾਪ ਕਰਵਾਇਆ ਨੇ। ਬਹੁਤ ਵੱਡਾ ਉਪਰਾਲਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਹੈ ਅਤੇ ਨਾਲ ਹੀ ਜਿਹੜੇ ਬੱਚਿਆਂ ਨੇ ਚੰਗੇ ਨੰਬਰ ਲੈ ਕੇ ਪਾਸ ਹੋਏ ਨੇ, ਪੋਜੀਸ਼ਨਾਂ ਆਈਆਂ ਨੇ, ਉਹਨਾਂ ਨੂੰ ਇਨਾਮ ਵੰਡੇ ਗਏ ਨੇ ਅਤੇ ਸਾਰੇ ਹੀ ਨਗਰ ਵਾਸਤੇ ਅਰਦਾਸ ਕਰਵਾਈ ਗਈ ਹੈ, ਸਰਬੱਤ ਦੇ ਭਲੇ ਵਾਸਤੇ, ਸਮੂਹ ਸਟਾਫ ਵਾਸਤੇ, ਕਿ ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ ਹੈ ਕਿ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ ਅਤੇ ਮਾਪਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਸਾਰੇ ਹੀ ਆਪਣੇ ਬੱਚਿਆਂ ਨੂੰ ਸਰਕਾਰੀ ਹਾਈ ਸਕੂਲਾਂ ਦੇ ਵਿੱਚ ਦਾਖਲਾ ਦਿਵਾਓ, ਜਿੱਥੇ ਜਿੱਥੇ ਸਿੱਖਿਆ ਦੇ ਨਾਲ ਨਾਲ ਆਪਾਂ ਨੂੰ ਹਰ ਇੱਕ ਚੀਜ਼ ਮੁਫਤ ਮਿਲਦੀ ਹੈ, ਫਰੀ ਸਿੱਖਿਆ ਹੈ, ਫਰੀ ਵਰਦੀਆਂ ਹਨ, ਇਸੇ ਤਰ੍ਹਾਂ ਹੀ ਉੱਚ ਵਿੱਦਿਆ ਪ੍ਰਾਪਤ ਹੁੰਦੀ ਹੈ। ਮੈਂ ਅਪੀਲ ਕਰਦਾ ਹਾਂ ਸਾਰੇ ਮਾਪਿਆਂ ਨੂੰ ਕਿ ਪ੍ਰਾਈਵੇਟ ਖਰਚੇ ਤੋਂ ਬਚਦੇ ਹੋਏ ਅਤੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲੇ ਦਿਵਾਓ ਅਤੇ ਉਤਸ਼ਾਹ ਨਾਲ ਆਪਣੇ ਸਕੂਲਾਂ ਨੂੰ ਕਾਮਯਾਬ ਬਣਾਓ ਜੀ।
ਧੰਨਵਾਦ ਜੀ।
ਧੰਨਵਾਦ ਜੀ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਲ ਵਾਲਾ ਵਿਖੇ ਸਮੂਹ ਵਿਦਿਆਰਥੀ ਅਤੇ ਸਮੂਹ ਸਟਾਫ ਦੇ ਸਹਿਯੋਗ ਦੇ ਨਾਲ ਸ੍ਰੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਵਾਰੇ ਸ੍ਰੀ ਸਕੂਲ ਦੇ ਵਿੱਚ ਲਿਆ ਕੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਵਾਏ ਗਏ ਨੇ, ਜਿਹਦੇ ਵਿੱਚ ਸਮੂਹ ਸਟਾਫ ਨੇ, ਸਮੂਹ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ ਔਰ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਹੈ। ਔਰ ਪਰਮਾਤਮਾ ਅੱਗੇ ਇਸ ਸਕੂਲ ਦੀ ਬਿਹਤਰੀ ਵਾਸਤੇ, ਬੱਚਿਆਂ ਦੀ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਕੀਤੀ ਗਈ ਆ। ਇਹਦੇ ਨਾਲ ਹੀ ਪਿਛਲੇ ਸੈਸ਼ਨ ਦੇ ਦੌਰਾਨ ਪੜ੍ਹਾਈ ਦੇ ਵਿੱਚ ਅਵੱਲ ਰਹਿਣ ਵਾਲੇ ਬੱਚਿਆਂ ਨੂੰ, ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਔਰ ਉਹਨਾਂ ਦੇ ਮਾਪਿਆਂ ਨੂੰ ਇਸ ਉਹਨਾਂ ਦੀ ਪ੍ਰਾਪਤੀ ਦੀ ਵਧਾਈ ਦਿੱਤੀ ਗਈ ਆ ਔਰ ਮਾਪਿਆਂ ਨੂੰ ਸਰਕਾਰੀ ਸਕੂਲਾਂ ਦੀ ਪ੍ਰਾਪਤੀਆਂ ਦੇ ਲਈ ਵੱਧ ਤੋਂ ਵੱਧ ਐਡਮਿਸ਼ਨ ਕਰਾਉਣ ਦੇ ਲਈ ਜਾਗਰੂਕ ਕੀਤਾ ਗਿਆ ਹੈ ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਹੋਣ ਔਰ ਇਹਦਾ ਲਾਹਾ ਪ੍ਰਾਪਤ ਕਰਨ। ਇਹਦੇ ਨਾਲ ਹੀ ਸੁਖਮਨੀ ਸਾਹਿਬ ਦੇ ਪਾਠ ਦੇ ਮੌਕੇ ਪਹੁੰਚੇ ਹੋਈਆਂ ਸਮੂਹ ਸੰਗਤਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕੀਤਾ ਗਿਆ ਹੈ। ਇਸ ਸਕੂਲ ਦੇ ਵਿੱਚ ਇਸ ਸਕੂਲ ਦੇ ਪ੍ਰਿੰਸੀਪਲ ਸ੍ਰੀ ਸੰਜੀਵ ਟੰਡਨ ਜੀ, ਜੋ ਕਿ ਉਚੇਚੇ ਤੌਰ 'ਤੇ ਪਹੁੰਚੇ ਆ, ਉਹਨਾਂ ਵੱਲੋਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ।
ਸਰ, ਬੱਚਿਆਂ ਦਾ ਪਿਛਲੇ ਸੈਸ਼ਨ ਦੇ ਦੌਰਾਨ ਸਿੱਖਿਆ ਦਾ ਪੱਧਰ ਕਿੱਦਾਂ ਰਿਹਾ ਜੀ?
ਬੱਚਿਆਂ ਦਾ ਪੱਧਰ ਬਹੁਤ ਵਧੀਆ ਰਿਹਾ ਹੈ। ਸਰਕਾਰ ਵੱਲੋਂ, ਵਿਭਾਗ ਵੱਲੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਗਤੀਵਿਧੀਆਂ ਦੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ। Math fair, science fair, English fair ਲਗਾਏ ਗਏ ਆ ਔਰ ਬੱਚਿਆਂ ਨੇ ਬਹੁਤ ਸਿਰਜਣਾਤਮਕ ਤਰੀਕੇ ਦੇ ਨਾਲ ਸਮਾਜਿਕ ਸਿੱਖਿਆ ਦੇ ਨਾਲ ਨਾਲ ਵਿਅਕਤੀਗਤ ਸਿੱਖਿਆ ਵੀ ਪ੍ਰਾਪਤ ਕੀਤੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ?
ਕਹਿਣਾ ਸਰ ਨੇ ਜਿਵੇਂ ਦੱਸਤਾ ਤੁਹਾਨੂੰ ਪਹਿਲਾਂ ਹੀ ਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਅਸੀਂ ਨਵੇਂ ਸੈਸ਼ਨ ਦੀ ਸ਼ੁਰੂਆਤ ਕੀਤੀ ਆ। ਸਾਡਾ ਸਕੂਲ ਜਿਹੜਾ ਕਾਮਲ ਵਾਲਾ, ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਜਿਹੜੀਆਂ ਇੱਥੇ ਜਮਾਤਾਂ ਲੱਗ ਬੈਠਦੀਆਂ ਵਾ ਔਰ ਬੱਚੇ ਬੜੇ ਉਤਸ਼ਾਹ ਦੇ ਨਾਲ ਪੜ੍ਹਨ ਆਉਂਦੇ ਆ, ਕਿਉਂਕਿ ਆਪਣਾ ਬੈਕਵਰਡ ਏਰੀਆ, ਦਰਿਆ ਏਰੀਆ ਹੋਣ ਦੇ ਕਾਰਨ ਜਿਹੜੀ ਜਿਹੜਾ ਪੜ੍ਹਾਈ ਦਾ ਪੱਧਰ ਸੀ ਉਹ ਬੜਾ ਲੋ ਸੀ ਪਹਿਲੋਂ, ਅਤੇ ਹੁਣ ਇਸ ਕਾਮਲ ਵਾਲਾ ਸਕੂਲ ਜਦੋਂ ਦਾ ਅਪਗ੍ਰੇਡ ਹੋਇਆ, ਸਾਰੀਆਂ ਲੜਕੀਆਂ ਇੱਥੋਂ ਦੀਆਂ ਜਿਹੜੀਆਂ ਪਲੱਸ ਟੂ ਕਰ ਰਹੀਆਂ ਵਾ। ਕੋਈ ਵੀ ਬੱਚਾ ਘਰੇ ਨਹੀਂ ਬੈਠਦਾ ਦਸਵੀਂ ਤੋਂ ਬਾਅਦ 'ਚ। ਬਾਰ੍ਹਵੀਂ ਦੀ ਵਿੱਦਿਆ ਲੈਣ ਤੋਂ ਬਾਅਦ 'ਚ ਕੁਝ ਲੜਕੀਆਂ ਸਾਡੀਆਂ ਜਿਹੜੀਆਂ ਵਾ ਟੀਚਰ ਵੀ ਲੱਗੀਆਂ, ਗੌਰਮੈਂਟ ਟੀਚਰ ਲੱਗੀਆਂ ਹੋਈਆਂ। ਅੱਗੇ ਜਾ ਕੇ ਬੱਚੇ ਆ ਬੜੇ ਉਤਸ਼ਾਹ ਨਾਲ ਪੜ੍ਹ ਰਹੇ ਆ, ਉਚੇਰੀ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਕਰ ਰਹੇ ਆ। ਸੋ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਸਕੂਲ ਜਿਹੜਾ ਵਾ ਇਸੇ ਤਰ੍ਹਾਂ ਹੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਰਹੇ।
ਜਿਵੇਂ ਜਿਵੇਂ ਇੱਥੇ ਸਟਾਫ ਦੀ ਘਾਟ ਪੂਰੀ ਹੋਈ, ਉਵੇਂ ਉਵੇਂ ਹੀ ਇੱਥੇ ਜਿਹੜਾ ਬੱਚਿਆਂ ਦੀ ਗਿਣਤੀ 'ਚ ਵਾਧਾ ਹੋਇਆ। ਸੋ ਬੱਚੇ ਜਿਹੜੇ ਆ ਉਹ ਪਹਿਲ ਦੇ ਰਹੇ ਆ ਕਾਮਲ ਵਾਲਾ ਸਕੂਲ ਨੂੰ ਕਿ ਅਸੀਂ ਜਾ ਕੇ ਉੱਥੇ ਦਾਖਲਾ ਕਰਵਾ ਕੇ ਜਿਹੜੀ ਆ ਵਧੀਆ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਕਰ ਸਕੀਏ। ਸੋ ਅੱਜ ਜਿਹੜਾ ਨਵੇਂ ਸੈਸ਼ਨ ਦੀ ਸ਼ੁਰੂਆਤ ਕੀਤੀ ਆ, ਉਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਕੀਤੀ ਸੀ। ਅਤੇ ਜਿਹੜੇ ਇੱਕ ਮੈਂ ਗੱਲ ਹੋਰ ਐਡ ਕਰਨੀ ਚਾਹੁੰਦਾ ਕਿ ਸ੍ਰੀ ਸੰਜੀਵ ਟੰਡਨ ਜੀ ਜਿਹੜੇ ਸਾਡੇ ਪ੍ਰਿੰਸੀਪਲ, ਜਦੋਂ ਦੇ ਆ ਕੇ ਉਹਨਾਂ ਨੇ ਇੱਥੇ ਵਾਗਡੋਰ ਸੰਭਾਲੀ ਹੈ ਸਕੂਲ ਦੀ, ਤਾਂ ਉਹਨਾਂ ਨੇ ਹਮੇਸ਼ਾ ਪੈਰ ਪੈਰ 'ਤੇ ਸਾਨੂੰ ਗਾਈਡ ਕੀਤਾ ਅਤੇ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜਾ ਸਕੂਲ ਆ ਉਹ ਹਰ ਪੱਖੋਂ, ਪੜ੍ਹਾਈ ਪੱਖੋਂ ਵੀ ਔਰ ਵਿਕਾਸ ਪੱਖੋਂ ਵੀ ਅੱਗੇ ਜਾ ਰਿਹਾ ਵਾ। ਨਵੇਂ ਜਿਹੜੇ ਕਮਰੇ ਸਰਕਾਰ ਵੱਲੋਂ ਦਿੱਤੇ ਜਾ ਰਹੇ ਆ ਜੀ, ਨਵੀਆਂ ਸਹੂਲਤਾਂ ਬੱਚਿਆਂ ਨੂੰ, ਨਵੀਂ ਹੁਣ ਪਲੱਸ ਟੂ ਤੱਕ ਜਿਹੜੀਆਂ ਕਿਤਾਬਾਂ ਬੱਚਿਆਂ ਨੂੰ ਫ੍ਰੀ ਪੜ੍ਹਨ ਲਈ ਮਿਲਦੀਆਂ ਵਾ। ਬੱਚਿਆਂ ਦੀ ਜਿਹੜੀ ਫੀਸ ਆ ਬਿਲਕੁਲ ਨੌਵੀਂ ਤੋਂ ਬਾਰ੍ਹਵੀਂ ਤੱਕ ਮਾਮੂਲੀ ਜੀ, ਜਿਹੜੇ ਫੰਡ ਹੈਗੇ ਸਰਕਾਰੀ ਜਿਹੜੇ ਉਹ ਵੀ ਲੈ ਜਾਂਦੇ ਆ ਅਤੇ ਬੱਚਿਆਂ ਨੂੰ ਫ੍ਰੀ ਆ ਉਹ ਜਿਹੜੀ ਸਿੱਖਿਆ ਦਿੱਤੀ ਜਾਂਦੀ ਆ। ਕਿਤਾਬਾਂ ਫ੍ਰੀ ਆ ਜੀ, ਵਰਦੀਆਂ ਬੱਚਿਆਂ ਨੂੰ ਫ੍ਰੀ ਦਿੱਤੀਆਂ ਜਾਂਦੀਆਂ। ਸੋ ਅਸੀਂ ਤਾਂ ਅੱਗੇ ਵੀ ਕਾਮਨਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਦੇ ਇਲਾਕਾ ਨਿਵਾਸੀ ਆ ਉਹ ਵੱਧ ਤੋਂ ਵੱਧ ਸਾਨੂੰ ਯੋਗਦਾਨ ਦੇਣ ਅਤੇ ਸਕੂਲ ਦੇ ਵਿੱਚ ਜਿਹੜਾ ਸਾਡੇ ਸਾਥ ਦੇ ਕੇ ਸਕੂਲ ਨੂੰ ਵਿਕਾਸ ਪੱਖੋਂ ਅਤੇ ਪੜ੍ਹਾਈ ਪਿੱਛੋਂ ਪੱਖੋਂ ਅਸੀਂ ਅੱਗੇ ਲੈ ਕੇ ਜਾਈਏ। ਸੋ ਸਾਰਿਆਂ ਦਾ ਹੀ ਸਹਿਯੋਗ ਮੰਨਦੇ ਹਾਂ। ਆਏ ਗਏ ਜਿਹੜੇ ਅੱਜ ਸਾਡੇ ਪਤਵੰਤੇ ਸੱਜਣ ਸੀ, ਸਰਪੰਚ ਸਾਹਿਬਾਨ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਆ ਕਿ ਸਕੂਲ ਦੇ ਵਿੱਚ ਸਾਡਾ ਸਾਥ ਦਿਓ। ਜਿਨ੍ਹਾਂ ਦੇ ਬੱਚੇ ਨਹੀਂ ਵੀ ਪੜ੍ਹਦੇ ਉਹ ਵੀ ਸਾਡਾ ਸਾਥ ਦੇਣ, ਤਾਂ ਕਿ ਇਹ ਜਿਹੜੀ ਪਬਲਿਕ ਪ੍ਰੋਪਰਟੀ ਆ, ਜਿਹੜੀ ਸਕੂਲ ਆ, ਇਹ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਜਿਨ੍ਹਾਂ ਨੇ ਇੱਥੋਂ ਪੜ੍ਹ ਕੇ ਚੰਗੇ ਚੰਗੇ ਵੱਡੇ ਵੱਡੇ ਅਹੁਦਿਆਂ 'ਤੇ ਬੈਠਣਾ ਵਾ। ਸੋ ਸਾਰਿਆਂ ਨੂੰ ਸਾਡੀ ਤਾਂ ਬੇਨਤੀ ਆ ਕਿ ਜੀ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਪਾਓ ਅਤੇ ਉਹ ਜਿਹੜੇ ਪੜ੍ਹ ਲਿਖ ਕੇ ਚੰਗੇ ਬਿਜ਼ਨਸਮੈਨ, ਚੰਗੇ ਅਫਸਰ ਲੱਗ ਸਕਣ, ਕਿਉਂਕਿ ਅੱਜ ਦਾ ਸਮਾਂ ਵਾ ਜਿਹੜਾ ਪੰਜਾਬ ਦੇ ਵਿੱਚ ਆਫੀਸਰ ਲੋਬੀ ਦੇ ਵਿੱਚ ਜਿਹੜੀ ਆ ਗਿਣਤੀ ਆ ਸਾਡੀ ਘੱਟ ਗਈ ਆ ਅਤੇ ਬਾਹਰਲੀਆਂ ਸਟੇਟਾਂ ਤੋਂ ਜਿਹੜੇ ਚੰਗੇ ਚੰਗੇ ਵੱਡੇ ਅਹੁਦਿਆਂ 'ਤੇ ਜਿਹੜੇ ਆ ਪੋਸਟਾਂ 'ਤੇ ਅਫਸਰ ਆ ਰਹੇ ਆ। ਸੋ ਸਾਡੀ ਬੇਨਤੀ ਕਿ ਆਪਣੇ ਬੱਚਿਆਂ ਨੂੰ ਪੜ੍ਹਾਈਏ, ਪੜ੍ਹ ਕੇ ਸਰਕਾਰੀ ਸਕੂਲਾਂ 'ਤੇ ਥੋੜ੍ਹੇ ਖਰਚੇ 'ਤੇ ਚੰਗੇ ਅਫਸਰ ਲੱਗਣ ਅਤੇ ਚੰਗੇ ਬਿਜ਼ਨਸਮੈਨ ਬਣਨ ਅਤੇ ਚੰਗੇ ਨਾਗਰਿਕ ਬਣਨ।
ਸਰ, ਇੱਕ ਇਹ ਜ਼ਰੂਰ ਜਾਣਕਾਰੀ ਦੇ ਦਿਓ, ਜਿਹੜੇ ਪਲੱਸ ਵਨ ਪਲੱਸ ਟੂ ਦੇ ਜਿਹੜੇ ਸਬਜੈਕਟ ਹੈਗੇ ਨੇ, ਕਿਸ ਤਰ੍ਹਾਂ ਦੇ ਹੈਗੇ ਨੇ, ਕਿਹੜੇ ਕਿਹੜੇ ਵਿਸ਼ੇ ਹੈਗੇ ਨੇ?
ਹਾਂਜੀ, ਫਿਲਹਾਲ ਸਾਡੇ ਸਕੂਲ ਦੇ ਵਿੱਚ ਆਰਟਸ ਗਰੁੱਪ ਆ ਜਿਹੜਾ, ਜਿਵੇਂ Punjabi elective, history, physical education and ਇੱਕ ਸਰਕਾਰ ਨੇ ਐਨ ਐਸ ਕਿਊ ਐਫ ਦੇ ਤਹਿਤ ਦੋ ਟਰੇਡ ਸਾਡੇ ਚਲਾਏ ਗਏ ਆ। ਜਿਹੜੇ ਬੋਆਏਜ਼ ਆ ਉਹਨਾਂ ਲਈ ਸਿਕਿਉਰਿਟੀ ਯਾਨੀ ਕਿ ਨਿੱਜੀ ਸੁਰੱਖਿਆ ਅਤੇ ਜਿਹੜੀਆਂ ਲੜਕੀਆਂ ਵਾ ਉਹਨਾਂ ਲਈ ਬਿਊਟੀ ਵੈਲਨੈਸ, ਤੰਦਰੁਸਤੀ ਅਤੇ ਖੂਬਸੂਰਤੀ, ਇਹ ਦੋ ਟਰੇਡ ਚਲਾਏ ਗਏ ਤਾਂ ਕਿ ਬੱਚੇ ਆ ਜਿਹੜੇ ਆਉਣ ਵਾਲੇ ਸਮੇਂ 'ਚ ਆਪਣਾ ਕੰਮ ਜਿਹੜਾ ਉਹ ਸ਼ੁਰੂ ਕਰ ਸਕਦੇ ਆ।
ਜੀ।
ਪ੍ਰਾਈਵੇਟ ਵੀ ਉਹਨਾਂ ਨੂੰ ਜੋਬ ਆ ਜਿਹੜੀ ਸਿਕਿਉਰਿਟੀ ਦੀ ਆਸਾਨੀ ਨਾਲ ਮਿਲ ਸਕਦੀ ਆ। ਸੋ ਜਿਵੇਂ ਜਿਵੇਂ ਡਿਮਾਂਡ ਹੋਊਗੀ ਇੱਥੇ ਸਕੂਲ ਦੇ ਵਿੱਚ ਕਮਰਸ ਗਰੁੱਪ ਦੀ ਜਾਂ ਸਾਇੰਸ ਗਰੁੱਪ ਦੀ, ਜਿਵੇਂ ਜਿਵੇਂ ਬੱਚਿਆਂ ਦਾ ਦਾਖਲਾ ਵੱਧ ਹੁੰਦਾ ਤਾਂ ਸਰਕਾਰ ਉਹ ਵੀ ਇੱਥੇ ਸ਼ੁਰੂ ਕਰਵਾ ਸਕਦੀ ਆ। ਫਿਲਹਾਲ ਸਾਡੇ ਕੋਲ ਆਰਟਸ ਗਰੁੱਪ ਚੱਲ ਰਿਹਾ ਜੀ।
ਧੰਨਵਾਦ।